ਪੰਜਾਬ ਸਰਕਾਰ ਵੱਲੋਂ ਨਸ਼ਿਆਂ ਨੂੰ ਨੱਥ ਪਾਉਣ ਲਈ ਦਿੱਤੇ ਦਿਸ਼ਾ ਨਿਰਦੇਸ਼ ਤਹਿਤ ਖੰਨਾ ਪੁਲਿਸ ਵੱਲੋਂ SSP ਖੰਨਾ ਦੀ ਦੇਖਰੇਖ 'ਚ ਕਾਸੋ ਆਪਰੇਸ਼ਨ ਚਲਾਇਆ ਗਿਆ। ਇਸ ਮੌਕੇ ਨਸ਼ਿਆਂ ਦੇ ਗੜ੍ਹ ਮੰਨੇ ਜਾ ਰਹੇ ਇਲਾਕੇ 'ਚ ਸਰਚ ਅਭਿਆਨ ਚਲਾ ਕੇ ਕਈ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਗਿਆ।
ਜਿਹੜਾ ਅੱਜ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਖੰਨਾ 'ਚ।
ਅ, ਜੀ, ਅੱਜ ਤੁਸੀਂ ਜਿਵੇਂ ਦੇਖ ਰਹੇ ਹੋਣੇ, ਸਵੇਰ ਤੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਔਪਸ ਈਗਲ, ਆਪਰੇਸ਼ਨ ਈਗਲ ਜੋ ਹੈਗਾ ਉਹ ਅ, ਸ਼ੁਰੂ ਹੋਇਆ ਹੋਇਆ। ਤੋ ਇਹਦੇ ਤਹਿਤ ਸਾਡਾ ਮਕਸਦ ਇਹ ਹੈਗਾ ਕਿ ਜਿਵੇਂ ਅ, ਪੰਜਾਬ ਗਵਰਨਮੈਂਟ ਦਾ ਜੋ ਪ੍ਰਾਇਓਰਿਟੀ ਹੈਗੀ ਆ, ਤੋ ਨਸ਼ੇ ਦੇ ਖਿਲਾਫ ਕੰਪਲੀਟ ਕੰਟਰੋਲ ਹੋਣਾ ਔਰ ਉਹਦੇ ਤੇ ਪੂਰਾ ਨੱਥ ਪਾਉਣਾ, ਉਹਦੇ ਉਹਦੇ ਤਹਿਤ ਅੱਜ ਦਾ ਜੋ ਹੈਗਾ ਇਹ ਆਪਰੇਸ਼ਨ ਅਸੀਂ ਸ਼ੁਰੂ ਕੀਤੀ ਹੈਗੀ ਹੈ। ਇਹਦੇ ਵਿੱਚ ਜ਼ਿਲ੍ਹਿਆਂ ਦੇ ਜੋ ਆਲਰੇਡੀ ਮਤਲਬ ਕੰਪਲੇਨ ਜਿੱਥੇ ਸਾਨੂੰ ਬਹੁਤ ਜ਼ਿਆਦਾ ਆਉਂਦੇ ਨੇ ਕਿ ਕੁਛ ਇੱਦਾਂ ਦੀ ਥਾਂ ਹੈਗੀ ਜਿੱਥੇ ਨਸ਼ਾ ਵਿਕਦੀ ਹੈਗੀ ਆ, ਉੱਥੇ ਹੋਰ ਕ੍ਰਿਮੀਨਲ ਐਕਟੀਵਿਟੀ ਦੀ ਗੜ੍ਹ ਹੈਗੇ, ਉੱਥੋਂ ਉਸ ਤਰੀਕੇ ਦੇ ਏਰੀਆਜ਼ ਨੂੰ ਅਸੀਂ ਚੁਣੇ ਸੀਗੇ। ਕੁਛ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗੇ ਉਹਦਾ ਉਹਦ- ਉਹਨਾਂ ਉਹਨਾਂ ਦੇ ਤਹਿਤ ਅੱਜ ਜੋ ਹੈਗਾ ਇਹ ਸਿਟੀ ਏਰੀਆ ਦੇ ਵਿੱਚ ਜੋ ਹੈ ਅ, ਮਤਲਬ ਅ, ਆਪਣੇ ਡੀਐਸਪੀ ਸਿਟੀ ਸਾਹਿਬ ਹੈ, ਉਹ ਇੱਥੇ ਕਰ ਰਹੇ ਨੇ। ਇਹਦੇ ਇਹਦੇ ਅ, ਇਹਦੇ ਤਰੀਕੇ ਸੇ ਜੋ ਸਾਡੀ ਪਾਇਲ ਦਾ ਹੈਗਾ, ਡੀਐਸਪੀ ਪਾਇਲ, ਉਹਨੇ ਆਪਣੇ ਏਰੀਆ 'ਚ ਕਰ ਰਹੇ ਹੈਗੇ ਔਰ ਨਾਲੇ ਜੋ ਅ, ਆਪਣੇ ਅ, ਦੂਜੇ ਡੀਐਸਪੀ ਸਾਹਿਬ ਨੇ, ਉਹ ਆਪਣੇ ਏਰੀਆ 'ਚ ਕਰ ਰਹੇ ਹੈਗੇ। ਤਾਂ ਕੰਪਲੀਟਲੀ ਓਵਰ ਓਵਰਆਲ ਪੰਜਾਬ ਦੇ ਵਿੱਚ ਜੋ ਹੈਗਾ ਅੱਜ ਦਾ ਇਹ ਆਪਰੇਸ਼ਨ ਚੱਲਿਆ ਅੱਜ।
ਤੇ ਹੁਣ ਤੱਕ ਕੋਈ ਰਿਕਵਰੀ ਜਾਂ ਕਿਸੇ ਨੂੰ ਰਾਉਂਡ ਅਪ ਕੀਤਾ ਹੋਵੇ?
ਨਹੀਂ, ਹੁਣ ਤੱਕ ਅਸੀਂ ਰਾਉਂਡ ਅਪ ਕੀਤੇ ਹੈ ਜੀ, ਬਟ then ਜਦ ਤੱਕ ਉਹਨਾਂ ਵੱਲ ਉਹਨਾਂ ਵੱਲੋਂ ਸਾਡੇ ਕੋਲ ਪੂਰੇ ਪੂਰੀ ਤਰੀਕੇ ਸੇ ਡਿਟੇਲਸ ਨਹੀਂ ਆਉਂਦੇ, ਤਾਂ ਫਿਰ ਮੈਂ ਨਾ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੀ। ਰਿਕਵਰੀਜ਼ ਹੈ ਰਿਕਵਰੀਜ਼ ਹੈ ਔਰ ਜੋ ਅ, ਇਹਨਾਂ ਦੀ ਰਾਉਂਡ ਅਪ, ਜੋ ਸਸਪੈਕਟਡ ਪਰਸਨਸ ਨੇ, ਉਹਨਾਂ ਦੀ ਜੋ ਹੈਗਾ ਪੁੱਛਗਿੱਛ ਜੋ ਹੈਗਾ ਸ਼ਾਇਦ ਚੱਲ ਰਹੀ ਹੈਗੀ।
ਮੈਮ, ਇਹ ਉਹੀ ਹੌਟਸਪੌਟ ਨੇ, ਲੰਬੇ ਸਮੇਂ ਤੋਂ ਜਦੋਂ ਵੀ ਕੋਈ ਕਾਸੋ ਆਪਰੇਸ਼ਨ ਜਾਂ ਕੋਈ ਹੋਰ ਆਪਰੇਸ਼ਨ ਚੱਲਦਾ, ਸਿਰਫ ਇਹੀ ਚੂਜ਼ ਕੀਤੇ ਜਾਂਦੇ ਨੇ। ਅੱਜ ਤੱਕ ਇਹ ਡਰੱਗ ਫ੍ਰੀ ਨਹੀਂ ਹੋਏ ਜੀ। ਕਦੋਂ ਤੱਕ ਉਮੀਦ ਹੈਗੀ ਹੈ ਕਿ ਇਹ ਡਰੱਗ ਫ੍ਰੀ ਹੋਣਗੇ?
ਨਹੀਂ, ਸਾਡੀ ਪੂਰੀ ਕੋਸ਼ਿਸ਼ ਹੈ ਜੀ। ਗੱਲ ਇਹ ਹੁੰਦਾ ਹੈ ਕਿ ਜਦੋਂ ਇਨਫੈਕਟ ਏਰੀਆ ਤਾਂ ਕਰਕੇ ਚੂਜ਼ ਕੀਤਾ ਜਾਂਦਾ ਹੈਗਾ, ਇੱਕ ਤਾਂ ਹਿਸਟਰੀ ਹੁੰਦੀ ਹੈ ਉੱਥੋਂ ਦੀ, ਪਰਚੇ ਜ਼ਿਆਦਾ ਹੁੰਦੇ ਨੇ ਔਰ ਦੂਜੀ ਹੁੰਦੀ ਹੈ ਕਿ ਪਬਲਿਕ ਦੀ ਫੀਡਬੈਕ ਹੁੰਦੀ ਹੈ ਕਿ ਇੱਥੇ ਬਹੁਤ ਜ਼ਿਆਦਾ ਜੋ ਹੈਗਾ ਉਹ ਨਸ਼ਾ ਚੱਲ ਰਹੀ ਹੈਗੀ। ਤਾਂ ਉਹ ਦੋਵਾਂ ਨੂੰ ਨਜ਼ਰ ਤੇ ਰੱਖਦੇ ਹੋਏ, ਪਬਲਿਕ ਫੀਡਬੈਕ ਨੂੰ ਨਜ਼ਰ ਤੇ ਰੱਖਦੇ ਹੋਏ ਅਸੀਂ ਅ, ਸਾਡਾ ਜੋ ਹੈਗਾ ਆਪਰੇਸ਼ਨ ਚੱਲਦੇ ਹੈਗੇ। ਔਰ ਜੋ ਤੁਹਾਡੀ ਸਵਾਲ ਹੈਗੇ ਕਿ ਜਦ ਤੱਕ ਕਦ ਤੱਕ ਇਹ ਨਸ਼ਾ ਮੁਕਤ ਹੋਣਾ ਹੈਗਾ, ਇਹਦੇ ਵਿੱਚ ਸਾਡੀ ਪੂਰੀ ਕੋਸ਼ਿਸ਼ ਹੈਗੀ ਆ, ਜੇ ਬੰਦੇ ਇਹਦੇ ਤੇ ਕਿਤੇ ਨਸ਼ੇ ਦੀ ਪੈਡਲਿੰਗ ਕਰ ਰਹੇ ਹੈਗੇ ਆ, ਜੋ ਨਸ਼ਾ ਵੇਚ ਰਹੇ ਆ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗਾ ਔਰ ਜੋ ਇਹਦੇ ਆਦੀ ਹੈਗੇ ਆ, ਜੋ ਐਡਿਕਟਡ ਹੈਗੇ ਨੇ, ਉਹਨਾਂ ਦੀ ਜੋ ਹੈਗਾ ਮੈਡੀਕਲ ਵਗੈਰਾ ਦੀ ਫੈਸਿਲਿਟੀਜ਼ ਕਰਵਾ ਕੇ ਉਹਨਾਂ ਨੂੰ ਆਪਾਂ ਡੀ ਐਡਿਕਟ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।